ਹੈਲੋ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ। Welcome ਆ ਜੀ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ Mehreen Boutique ਦੇ ਉੱਤੇ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਹੈਂਡ ਵਰਕ ਤੇ ਬਣੇ ਹੋਏ ਦੋ ਪਿਆਰੇ ਪਿਆਰੇ ਸੂਟ, ਜੋ ਕਿ ਆਪਣੀ ਭੈਣ ਨੇ ਆਪਣੇ ਵਿਆਹ ਵਾਸਤੇ ਰੈਡੀ ਕਰਵਾਏ ਆ। ਬਹੁਤ ਹੀ ਸੋਹਣੇ ਸੂਟ ਬਣ ਕੇ ਰੈਡੀ ਹੋਏ ਆ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਆਪਣੇ ਪੇਜ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਆਪਣੇ ਪੇਜ ਦੇ ਉੱਤੇ ਸ਼ਾਰਟ ਵੀਡੀਓਜ਼ ਪਾਈਆਂ ਹੁੰਦੀਆਂ, ਉਹਨਾਂ ਨੂੰ ਵੀ ਜ਼ਰੂਰ ਦੇਖਿਆ ਕਰੋ, ਕਿਉਂਕਿ ਉਸ ਦੇ ਉੱਤੇ ਨਵੇਂ-ਨਵੇਂ ਟ੍ਰੈਂਡਿੰਗ ਸੂਟ ਪਾਏ ਹੁੰਦੇ ਆ। ਪਿਛਲੀਆਂ ਵੀਡੀਓਜ਼ ਨੂੰ ਪਿਆਰ ਦੇਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਓ ਵੇਖਦੇ ਹਾਂ ਜੀ ਇਹਨਾਂ ਸੂਟਾਂ ਦੀ ਫਾਈਨਲ ਲੁੱਕ। ਉਮੀਦ ਕਰਦੇ ਹਾਂ ਤੁਹਾਨੂੰ ਇਹ ਸੂਟ ਪਸੰਦ ਆਉਣਗੇ। ਹਾਂਜੀ, ਆਪਣਾ ਫਸਟ ਸੂਟ ਪਿਓਰ ਕਰੇਪ ਦੇ ਉੱਤੇ ਬਣਿਆ ਹੋਇਆ ਹੈ। ਇਹ ਹੈ ਆਪਣਾ ਫਰੋਜੀ ਕਲਰ ਦੇ ਨਾਲ ਰੈੱਡ ਦੀ ਸਲਵਾਰ, ਰੈੱਡ ਕਲਰ ਦੀ ਸਲਵਾਰ ਲਗਾ ਕੇ ਬਹੁਤ ਹੀ ਪਿਆਰਾ ਕੰਬੀਨੇਸ਼ਨ ਬਣਾ ਕੇ ਆਪਾਂ ਇਸ ਸੂਟ ਨੂੰ ਰੈਡੀ ਕੀਤਾ। ਔਰਗੈਂਜ਼ਾ ਦਾ ਇਸ ਦੇ ਨਾਲ ਦੁਪੱਟਾ ਲਗਾਇਆ ਹੈ। ਬਹੁਤ ਸੋਹਣਾ ਸੂਟ ਹੈ। ਇਹ ਇਸ ਦੀ ਰੈੱਡ ਕਲਰ ਦੀ ਸਲਵਾਰ ਹੈ ਪਿਓਰ ਕਰੇਪ ਦੀ, ਜਿਸ ਦੇ ਉੱਤੇ ਆਪਾਂ ਬਾਰਡਰ ਬਹੁਤ ਸੋਹਣਾ ਪੌਂਚਿਆਂ ਦੇ ਉੱਤੇ ਬਣਾਇਆ ਹੈਂਡ ਵਰਕ ਦੇ ਨਾਲ। ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਫਿਨਿਸ਼ਿੰਗ ਹੈ ਸਲਵਾਰ ਦੇ ਉੱਤੇ। ਦੁਪੱਟਾ ਇਸ ਦਾ ਆਪਾਂ ਲੇਸਸ ਲਗਾ ਕੇ, ਤਿੰਨ ਤਰ੍ਹਾਂ ਦੀ ਤਿੰਨ ਲੇਸਸ ਲਗਾਈਆਂ, ਬਹੁਤ ਹੀ ਪਿਆਰਾ ਦੁਪੱਟਾ ਬਣ ਕੇ ਰੈਡੀ ਹੋਇਆ ਇਸ ਦਾ। ਫੋਰ ਸਾਈਡਡ ਲੇਸਸ ਲਗਾ ਕੇ ਦੁਪੱਟੇ ਨੂੰ ਆਪਾਂ ਫਿਨਿਸ਼ਿੰਗ ਦਿੱਤੀ ਆ। ਬਹੁਤ ਪਿਆਰਾ ਕਲਰ ਆ ਤੇ ਬਹੁਤ ਹੀ ਸੋਹਣਾ ਸੂਟ ਬਣਿਆ ਹੋਇਆ ਇਹ। ਨੈਕ ਦੇ ਉੱਤੇ ਆਪਾਂ ਬਹੁਤ ਹੀ ਪਿਆਰਾ ਬਾਰਡਰ ਬਣਾ ਕੇ ਹੈਂਡ ਵਰਕ ਦਾ, ਤੁਸੀਂ ਦੇਖ ਸਕਦੇ ਹੋ ਕਿੰਨੀ ਸਫਾਈ ਦੇ ਨਾਲ ਬਹੁਤ ਪਿਆਰਾ ਹੈਂਡ ਵਰਕ ਦਾ ਡਿਜ਼ਾਈਨ ਹੋਇਆ ਹੈ। ਸ਼ਰਟ ਦੇ ਉੱਤੇ ਆਪਾਂ ਇਸ ਤਰ੍ਹਾਂ ਬੂਟੀ ਬਣਾਈ ਹੈ, ਬਹੁਤ ਹੀ ਸੋਹਣੀ ਛੋਟੀ ਤੇ ਵੱਡੀ ਬੂਟੀ ਬਣਾ ਕੇ ਆਪਾਂ ਇਸ ਨੂੰ ਰੈਡੀ ਕੀਤਾ ਤੇ ਘੇਰੇ ਦੇ ਉੱਤੇ ਆਪਾਂ ਹੈਵੀ ਵਰਕ ਕੀਤਾ ਇਸ ਤੇ। ਤੁਸੀਂ ਦੇਖ ਸਕਦੇ ਹੋ ਗੋਲਡਨ ਕਲਰ ਦੇ ਨਾਲ ਇਸ ਨੂੰ ਆਪਾਂ ਟੱਚ ਦਿੱਤਾ। ਬਹੁਤ ਹੀ ਪਿਆਰਾ ਸੂਟ ਬਣ ਕੇ ਰੈਡੀ ਹੋਇਆ। ਤੁਸੀਂ ਇਸ ਨੂੰ ਕਿਸੇ ਵੀ ਕਲਰ ਦੇ ਵਿੱਚ ਰੈਡੀ ਕਰਵਾ ਸਕਦੇ ਹੋ। ਬਹੁਤ ਹੀ ਸੋਹਣਾ ਸੂਟ ਬਣਿਆ ਹੋਇਆ ਆਪਣਾ। ਹਾਂਜੀ, ਨੈਕਸਟ ਆਪਣਾ ਸੈਕਿੰਡ ਸੂਟ ਹੈ ਬਲੈਕ ਕਲਰ ਦਾ। ਬਹੁਤ ਹੀ ਪਿਆਰਾ ਸੂਟ ਇਹ ਬਣ ਕੇ ਰੈਡੀ ਹੋਇਆ ਹੈਂਡ ਵਰਕ ਦਾ। ਦੇਖ ਸਕਦੇ ਹੋ ਪਿਓਰ ਕਰੇਪ ਦਾ ਸਟੱਫ ਆ, ਜਿਸ ਦੇ ਉੱਤੇ ਆਪਾਂ ਨੈਕ ਦੇ ਉੱਤੇ ਬਹੁਤ ਹੀ ਪਿਆਰਾ ਡਿਜ਼ਾਈਨ ਕੀਤਾ। ਪਹਿਲਾਂ ਆਪਾਂ ਬਾਰਡਰ ਕੱਢਿਆ ਗਲੇ ਦਾ ਤੇ ਉਸ ਤੋਂ ਬਾਅਦ ਆਪਾਂ ਥੋੜਾ ਜਿਹਾ ਨੀਚੇ ਨੂੰ ਡਿਜ਼ਾਈਨ ਪਾਇਆ ਇਸ ਦਾ ਤੇ ਆਰਮਸ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਪਿਆਰਾ ਵਰਕ ਹੋਇਆ। ਬਾਰਡਰ ਬਹੁਤ ਸੋਹਣਾ ਬਣ ਕੇ ਲੇਸਸ ਲਗਾਈ ਹੈ ਇਸ ਦੇ ਉੱਤੇ ਤੇ ਸ਼ਰਟ ਦੇ ਉੱਤੇ ਆਪਾਂ ਡਾਟ ਵਾਲੀ ਬੂਟੀ ਬਣਾਈ ਆ ਬਹੁਤ ਹੀ ਪਿਆਰੀ ਤੇ ਸਲਵਾਰ ਦੇ ਉੱਤੇ ਇਸ ਤੇ ਆਪਾਂ ਸੇਮ ਬਾਹਾਂ ਵਾਲਾ ਹੀ ਵਰਕ ਕੀਤਾ। ਬਹੁਤ ਹੀ ਸੋਹਣੀ ਸਲਵਾਰ ਬਣ ਕੇ ਰੈਡੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਗੋਲਡਨ ਕਲਰ ਦੇ ਨਾਲ ਕਿੰਨਾ ਸੋਹਣਾ ਟੱਚ ਦੇ ਕੇ ਆਪਾਂ ਰੈਡੀ ਕੀਤਾ। ਦੁਪੱਟਾ ਇਸ ਦਾ ਔਰਗੈਂਜ਼ਾ ਦਾ, ਜਿਸ ਦੇ ਉੱਤੇ ਆਪਾਂ ਇੱਕ ਤਰ੍ਹਾਂ ਦੀ ਲੈਸ ਲਗਾ ਕੇ ਇਸ ਨੂੰ ਫਿਨਿਸ਼ਿੰਗ ਦਿੱਤੀ ਹੈ ਤੇ ਇਸ ਦਾ ਘੇਰਾ ਆਪਾਂ ਰੈਡੀ ਕੀਤਾ ਸੇਮ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆ। ਤੁਸੀਂ ਇਸ ਨੂੰ ਕਿਸੇ ਵੀ ਕਲਰ ਵਿੱਚ ਰੈਡੀ ਕਰਵਾ ਸਕਦੇ ਹੋ। ਉਮੀਦ ਕਰਦੇ ਹਾਂ ਤੁਹਾਨੂੰ ਇਹ ਦੋਨੋਂ ਸੂਟ ਪਸੰਦ ਆਏ ਹੋਣਗੇ ਤੇ ਮਿਲਦੇ ਹਾਂ ਜੀ ਆਪਾਂ ਆਪਣੇ ਨੈਕਸਟ ਵੀਡੀਓ।